ਤਤਸੁਬਾ ਪ੍ਰਧਾਨਾਪਤ ਵੀ ਪਾਰਟੀ ਪੰਜਾਬ ਅਮਨ अरोड़ा ਦਾ ਅਹਿਮ ਬਿਆਨ ਸਾਹਮਣੇ ਆਇਆ ਹੈ। ਉਹਨਾਂ ਨੇ ਕਿਹਾ ਕਿ ਸੂਬੇ ਪਾਰਦੇ ਵਿੱਚ ਛੋਣ ਵਾਲੀਆਂ ਮਿਊਨਿਸਪਲ ਕਮੇਟੀਆਂ, ਮਿਊਨਿਸਪਲ ਕਾਰਪੋਰੇਸ਼ਨਾਂ ਅਤੇ ਨਗਰਪੰਚਾਇਤ ਚੋਣਾਂ ਲੜਨ ਦੇ ਲਈ ਆਮ ਆਦਮੀ ਪਾਰਟੀ ਪੂਰੇ ਜੋਸ਼ ਅਤੇ ਜਜ਼ਬੇ ਦੇ ਨਾਲ ਭਰਪੂਰ ਹੈ। ਉਹ ਦੱਸੇ ਕਿ ਦਸੰਬਰ ਦੇ ਵਿੱਚ ਚੌਂਦੇ ਸ਼ਹੀਦੀ ਹਫ਼ਤੇ ਸਬੰਧੀ ਭਾਵਨਾਤਮਕ ਤੌਰ ਤੇ ਅਸੀਂ ਸਮੂਹ ਪੰਜਾਬੀਆਂ ਦੇ ਨਾਲ ਆ। ਉਹਨਾਂ ਨੇ ਕਿਹਾ ਕਿ ਜਿੱਤੋਂ ਤੱਕ ਸ਼ਹੀਦ ਭਗਤ ਸਿੰਘ ਜੀ ਦੇ ਬੁੱਧ ਦਾ ਮਾਮਲਾ ਹੈ, ਘੱਟੋ ਘਾਟੇ ਨਾ ਮਹਾਨ ਸ਼ਹੀਦਾਂ ਦੇ ਨਾਂ ਤੇ ਨਿਚਲੇ ਦਰਜ ਦੀ ਸਿਆਸਤ ਖੇਡਣ ਤੋਂ ਗੁਰੇਜ਼ ਕਰਨੀ ਚ ਦੇਖੋ ਇਸ ਤਰ੍ਹਾਂ ਹੈ ਕਿ ਜੋ ਮਿਊਨਿਸਪਲ ਕਮੇਟੀ ਕਾਰਪੋਰੇਸ਼ਨ ਔਰ ਨਗਰ ਪੰਚਾਇਤਾਂ ਦੀਆਂ ਚੋਣਾਂ ਹੋਣੀਆਂ ਨੇ ਉਦੇ ਬਾਰੇ ਆਮ ਆਦਮੀ ਪਾਰਟੀ ਪੂਰੀ ਤਤਪਰ ਤਿਆਰ ਹੈ ਸਾਰੀਆਂ ਕਾਰਪੋਰੇਸ਼ਨਸ ਦੀਆਂ ਮੀਟਿੰਗਾਂ ਨੇ ਜਿਹੜੀਆਂ ਉਹ ਸਾਡੇ ਮੰਤਰੀ ਸਾਹਿਬਾਨ ਐਮ ਐਲ ਏ ਸਾਹਿਬਾਨ ਸਾਡੇ ਸਾਰੇ ਅਹੁਦੇਦਾਰ ਨੇ ਉਹਨਾਂ ਦੇ ਨਾਲ ਹੋ ਚੁੱਕੀਆਂ ਸਟ੍ਰੈਟਜੀ ਜਿਹੜੀ ਉਹ ਬਣ ਚੁੱਕੀ ਤੇ ਅੱਜ ਸਾਰੀਆਂ ਜਿਹੜੀਆਂ ਛੋਟੀਆਂ ਨਗਰ ਪੰਚਾਇਤਾਂ ਔਰ ਮਿਊਨਿਸਪਲ ਕਾਉਂਸਲ ਜਿਨ੍ਹਾਂ ਦੀਆਂ ਚੋਣਾਂ ਹੋਣੀਆਂ ਨੇ ਉਹਨਾਂ ਬਾਰੇ ਸਾਡੇ ਪੰਜ ਜ਼ੋਨਾਂ ਦੀਆਂ ਮੀਟਿੰਗਾਂ ਨੇ ਜਿਹੜੀਆਂ ਉਹ ਸਾਰੇ ਅਹੁਦੇਦਾਰ ਔਰ ਐਮ ਐਲ ਏ ਸਾਹਿਬਾਨ ਨਾਲ ਚੱਲ ਰਹੀਆਂ ਨੇ ਔਰ ਮੈਂ ਬੜੇ ਵਿਸ਼ਵਾਸ ਦੇ ਨਾਲ ਕਹਿ ਸਕਦਾ ਕਿ ਜਿੰਨਾ ਜੋਸ਼ ਔਰ ਜਿੰਨੀ ਗਰਮ ਜੋਸ਼ੀ ਦੇ ਨਾਲ ਸਾਡੇ ਸਾਰੇ ਸੰਗਠਨ ਦੇ ਵਿੱਚ ਤਿਆਰੀ ਹੈ ਲੋਕਾਂ ਦੇ ਵਿੱਚ ਉਤਸ਼ਾਹ ਹੈ ਜਿਸ ਤਰੀਕੇ ਦੇ ਨਾਲ ਪਿਛਲੇ ਦਿਨਾਂ ਦੇ ਵਿੱਚ ਤਿੰਨ ਬਾਇਲੈਕਸ਼ਨ ਜਿੱਤੀਆਂ ਨੇ ਉਸੇ ਤਰੀਕੇ ਦੇ ਨਾਲ ਇਹ ਵੀ ਸਾਰੀਆਂ ਦੇ ਸਾਰੀਆਂ ਜਿਹੜੀਆਂ ਯੂਲਬੀਜ਼ ਦੀਆਂ ਚੋਣਾਂ ਨੇ ਅਰਬਨ ਲੋਕਲ ਬਾਡੀਜ਼ ਹੈ ਇਹ ਵੀ ਆਮ ਆਦਮੀ ਪਾਰਟੀ ਦੇ ਸਾਡੇ ਉਮੀਦਵਾਰ ਨੇ ਜਿਹੜੇ ਉਹ ਜਿੱਤਣਗੇ ਭਾਜੀਪੀ ਨੇ ਜਿਸ ਤਰੀਕੇ ਇਸ ਨੂੰ ਲੈਟਰ ਲਿਖਿਆ ਕਿ ਇਹ ਜਿਹੜੇ ਨੇ ਇਲੈਕਸ਼ਨ ਜਲਦੀ ਚ ਹੋ ਜਾਣ ਤਾਂ ਬੈਟਰ ਹੈ ਕਿਉਂਕਿ ਜਿਹੜੇ ਅਗਲਾ ਮਹੀਨਾ ਹੈ ਪੰਜਾਬ ਦੇ ਲੋਕਾਂ ਵਾਸਤੇ ਪ੍ਰੋਫੀਟ ਨਹੀਂ ਐਸਜੀਪੀਸੀ ਕੋ ਮਾਣ ਨਹੀਂ ਦੇ ਲੇ ਦੇਖੋ ਦੇਖੋ ਇਸ ਤਰ੍ਹਾਂ ਕਿ ਅਸੀਂ ਬਿਲਕੁਲ ਇਸ ਗੱਲ ਦੇ ਨਾਲ ਸਹਿਮਤ ਹਾਂ ਔਰ ਬੜੀ ਸੰਜੀਦਗੀ ਦੇ ਨਾਲ ਇਹਦੇ ਉੱਪਰ ਸੋਚ ਵਿਚਾਰ ਕਰਨ ਤੋਂ ਮਗਰੋਂ ਹੀ ਜਿਹੜਾ ਇਹ ਤਾਂ ਵੈਸੇ ਫੈਸਲਾ ਜਿਹੜਾ ਉਹ ਸੀਈਓ ਸਾਹਿਬ ਨੇ ਲੈਣਾ ਚੀਫ ਇਲੈਕਟੋਰਲ ਆਫੀਸਰ ਨੇ ਲੈਣਾ ਮੈਂ ਐਜ਼ ਆਮ ਆਦਮੀ ਪਾਰਟੀ ਦੇ ਤੌਰ ਤੇ ਮੈਂ ਇਹਦੇ ਬਾਰੇ ਤਾਂ ਨਹੀਂ ਕਮੈਂਟ ਕਰ ਕੁਝ ਕਰ ਪਾਉਂਗਾ ਕਿ ਉਹ ਕਰਨਗੇ ਕਿ ਨਹੀਂ ਕਰਨਗੇ ਪਰ ਡੈਫੀਨੇਟਲੀ ਉਹਨਾਂ ਦਿਨਾਂ ਦੇ ਵਿੱਚ ਕਿਉਂਕਿ ਸ਼ਹੀਦੀ ਹਫਤਾ ਹੁੰਦਾ ਜੋੜ ਮੇਲਾ ਹੁੰਦਾ ਤੇ ਉਹਦੇ ਵਿੱਚ ਭਾਵਨਾਵਾਂ ਨੇ ਜਿਹੜੀਆਂ ਉਹ ਸਾਰੀਆਂ ਜੁੜੀਆਂ ਹੋਈਆਂ ਨੇ ਪਰ ਉਹਦੇ ਵਿੱਚ ਜਿੰਨਾ ਜਦੋਂ ਇਹ ਗੱਲ ਆਈ ਸੀਗੀ ਐਸਜੀਪੀਸੀ ਨੇ ਵੀ ਰੇਜ਼ ਕੀਤੀ ਸੀਗੀ ਤੇ ਉਸ ਤੋਂ ਬਾਅਦ ਅਸੀਂ ਸੀਈਓ ਨਾਲ ਗੱਲ ਵੀ ਕੀਤੀ ਸੀਗੀ ਔਰ ਸੀਐਮ ਸਾਹਿਬ ਦੇ ਪਦਰ ਦੇ ਉੱਪਰ ਹੀ ਇਹ ਪਹਿਲਾ ਫੈਸਲਾ ਚੁੱਕਿਆ ਸੀਗਾ ਕਿਉਂਕਿ ਅ ਮਸਲਾ ਇਹ ਹੈ ਕਿ ਆਲਰੇਡੀ ਸੁਪਰੀਮ ਕੋਰਟ ਔਰ ਹਾਈ ਕੋਰਟ ਦੇ ਵਿੱਚ ਡੇਟ ਬਾਉਂਡ ਹੈ ਜਿਹੜਾ ਉਹ ਕੀਤਾ ਜਾ ਚੁੱਕਾ ਸੋ ਇਸ ਕਰਕੇ ਉਹਨੂੰ ਜ਼ਿਆਦਾ ਅੱਗੇ ਲੈ ਕੇ ਜਾਣ ਦਾ ਵੀ ਕੋਈ ਆਈਡੀਆ ਨਹੀਂ ਜੋ ਸੀਈਓ ਸਾਹਿਬ ਨੇ ਦੱਸਿਆ ਸੀਗਾ ਪਰ ਹਾਂ ਡੈਫੀਨਿਟਲੀ ਇਹਨਾਂ ਜ਼ਰੂਰ ਹੈ ਕਿ ਜਿਹੜੇ ਸਰਹੰਦ ਚਮਕੌਰ ਸਾਹਿਬ ਔਰ ਫਤਿਹਗੜ੍ਹ ਸਾਹਿਬ ਦੇ ਵਿੱਚ ਵੀ ਇਲੈਕਸ਼ਨ ਨਹੀਂ ਹੈਗੀ ਔਰ ਇਸ ਕਰਕੇ ਇਹਨਾਂ ਭਾਵਨਾਵਾਂ ਦੇ ਨਾਲ ਅਸੀਂ ਵੀ ਸਹਿਮਤ ਆ ਪਰ ਕੁਝ ਕੰਪਲਸ਼ਨਸ ਨੇ ਜੋ ਇਲੈਕਸ਼ਨ ਅਫੀਸਰ ਦੀਆਂ ਆਪਣੀਆਂ ਨੇ ਜੀ ਭਾਰਤੀ ਜਨਤਾ ਪਾਰਟੀ ਨੇ ਸ਼ਹੀਦ ਆਜ਼ਮ ਭਗਤ ਸਿੰਘ ਦੀ ਮੂਰਤੀ ਨੂੰ ਲੈ ਕੇ ਵੀ ਘੇਰਾ ਹੋਇਆ ਸਰਕਾਰ ਦਾ ਏਅਰਪੋਰਟ ਤੇ ਜਿਹੜੀ ਲਗਾਈ ਗਈ ਦੇਖੋ ਇਸ ਤਰ੍ਹਾਂ ਕਿ ਬੀਜੇਪੀ ਸਿਰਫ ਰਾਜਨੀਤੀ ਕਰ ਰਹੀ ਹੈ ਉਹਨਾਂ ਨੂੰ ਮੈਂ ਪਹਿਲਾਂ ਤਾਂ ਇਹ ਪੁੱਛਣਾ ਚਾਹਣਾ ਕਿ ਤੁਸੀਂ ਅੱਜ ਤਾਂ ਤੁਹਾਨੂੰ ਬੜੀ ਕਾਲੀ ਹੋ ਰਹੀ ਹੈ ਕਿ ਸ਼ਹੀਦ ਉਦਮ ਸ਼ਹੀਦ ਭਗਤ ਸਿੰਘ ਜੀ ਦਾ ਬੁੱਤ ਹੈ ਜਿਹੜਾ ਉਹਦਾ ਅਨਾਵਰਣ ਉਹ ਕਰਨ ਜਾ ਰਹੇ ਨੇ ਇਹ ਜਿਹੜਾ ਡਰਾਮਾ ਜਿਹੜਾ ਉਹ ਰਚਣ ਦੀਆਂ ਗੱਲਾਂ ਕਰ ਰਹੇ ਨੇ ਸਰਕਾਰ ਨੂੰ ਅਲਟੀਮੇਟਮ ਦੇਣ ਦੀ ਗੱਲ ਵੀ ਕਰ ਰਹੇ ਨੇ ਪਰ ਸਵਾਲ ਇਹ ਹੈ ਮੈਂ ਬੀਜੇਪੀ ਨੂੰ ਇਹ ਵੀ ਪੁੱਛਣਾ ਚਾਹਣਾ ਕਿ ਉਹ ਸਮਾਂ 2015 ਦਾ ਯਾਦ ਕਰੋ ਜਦ ਆਮ ਆਦਮੀ ਪਾਰਟੀ ਕਹਿ ਰਹੀ ਸੀਗੀ ਕਿ ਮੋਹੱਲੀ 에ਅਰਪੋਰਟ ਦਾ ਨਾਮ ਹੈ ਜਿਹੜਾ ਉਹੋ ਸ਼ਹੀਦ ਭਗਤ ਸਿੰਘ ਦੇ ਨਾਂ ਤੇ ਰੱਖਿਆ ਜਾਵੇ ਜਿਹਦੇ ਵਾਸਤੇ ਭਗਵੰਤ ਮਾਨ ਜੀ ਨੇ ਵੀ ਵੱਡੇ ਪੱਧਰ ਦੇ ਉੱਪਰ ਐਫਰਟਸ ਨੇ ਜਿਹੜੇ ਉਹ ਕੀਤੇ ਪਰ ਬੀਜੇਪੀ ਉਸ ਸਮੇਂ ਮੰਗ ਕਰ ਰਹੀ ਸੀ ਕਿ ਹਰਿਆਣਾ ਦਾ ਬੀਜੇਪੀ ਯੂਨਿਟ ਕਿ ਇਹ ਇਹ 에어ਪੋਰਟ ਦਾ ਨਾਮ ਹੈ ਜਿਹੜਾ ਉਹ ਆਰਐਸਐਸ ਦੇ ਲੀਡਰ ਸੀਗੇ ਔਰ ਹਰਿਆਣਾ ਦੇ ਡਿਪਟੀ ਸੀਐਮ ਰਹੇ ਸੀਗੇ ਮੰਗਲ ਸੈਨ ਉਹਨਾਂ ਦੇ ਨਾਂ ਦੇ ਉੱਪਰ ਰੱਖਿਆ ਜਾਵੇ ਸੋ ਬੀਜੇਪੀ ਵਾਲਿਆਂ ਨੂੰ ਇਹ ਜੀ ਘਟਿਆ ਔਰ ਹਲਕੇ ਦਰਜੇ ਦੀ ਰਾਜਨੀਤੀ ਕਰਨ ਤੋਂ ਪਹਿਲਾਂ ਸ਼ਰਮ ਆਉਣੀ ਚਾਹੀਦੀ ਹੈ ਜੇ ਉਹ ਇੰਨੇ ਹੀ ਖੈਰਖਵਾ ਨੇ ਤੇ ਇਹੋ ਜੇ ਡਰਾਮੇਬਾਜ਼ੀਆਂ ਕਰਨ ਦੀ ਬਜਾਏ ਉਹ ਸਭ ਤੋਂ ਪਹਿਲਾਂ ਪੂਰੇ ਮੁਲਕ ਦੇ ਵਿੱਚ ਔਰ ਸਭ ਤੋਂ ਪਹਿਲਾਂ ਇਹ ਸ਼ੁਰੂਆਤ ਕਰਨ ਹਰਿਆਣਾ ਦੇ ਵਿੱਚ ਕਿ ਜਿੱਥੇ ਪ੍ਰਧਾਨ ਮੰਤਰੀ ਸਾਹਿਬ ਦੀਆਂ ਮੋਦੀ ਸਾਹਿਬ ਦੀਆਂ ਔਰ ਮੁੱਖ ਮੰਤਰੀ ਦੀਆਂ ਫੋਟੋਆਂ ਲੱਗੀਆਂ ਹੋਈਆਂ ਨੇ ਦਫ਼ਤਰਾਂ ਦੇ ਵਿੱਚ ਉਹਨਾਂ ਨੂੰ ਉਤਾਰ ਕੇ ਉੱਥੇ ਸ਼ਹੀਦ ਭਗਤ ਸਿੰਘ ਤੇ ਅੰਬੇਦਕਰ ਸਾਹਿਬ ਦੀਆਂ ਫੋਟੋਆਂ ਲਵਾਉਣ ਫਿਰ ਉਸ ਤੋਂ ਬਾਅਦ ਇਹ ਇਹ ਬੁੱਤ ਦੇ ਵੱਲ ਝਾਕਣਾ ਸੋ ਇਸ ਕਰਕੇ ਕਿਰਪਾ ਕਰਕੇ ਬੀਜੇਪੀ ਵਾਲਿਆਂ ਨੂੰ ਮੈਂ ਅਲਟੀਮੇਟਮ ਦੇਣਾ ਚਾਹੂਗਾ ਕਿ ਇਹ ਜਿਹੇ ਆਪਦੇ ਨਪਾਕ ਇਰਾਦੇ ਨੇ ਜਿਹੜੇ ਪਹਿਲਾਂ ਤਾਂ ਤੁਸੀਂ ਓਪੋਜ਼ ਕਰਦੇ ਰਹੇ ਕਸ਼ੀਦ ਭਗਤ ਸਿੰਘ ਦੇ ਨਾਮ ਤੇ 에어ਪੋਰਟ ਵੀ ਨਾ ਹੋਣਾ ਚਾਹੀਦਾ ਹੈਗਾ ਤੇ ਅੱਜ ਤੁਸੀਂ ਕਹਿੰਦੇ ਹੋ ਜੀ ਅਸੀਂ ਇਹਦੀ ਇਨੋਗਰੇਸ਼ਨ ਕਰ ਦਾਂਗੇ ਝਾਕ ਕੇ ਤਾਂ ਦੇਖਣਾ ਸੋ ਇਸ ਕਰਕੇ ਇਹ ਜਿਹੇ ਹਲਕੀਆਂ ਗੱਲਾਂ ਨੇ ਜਿਹੜੀਆਂ ਉਹ ਭਾਜਪਾ ਨੂੰ ਨਹੀਂ ਕਰਨੀ ਚਾਹੀਦੀ ਹੈਗੀ ਉਹ ਜੀ ਸ਼ਹੀਦ ਭਗਤ ਸਿੰਘ ਰਾਜਗੁਰੂ ਸੁਖਦੇਵ ਇਹਨਾਂ ਨੂੰ ਇਹ ਤੱਕ ਸ਼ਹੀਦ ਦਾ ਦਰਜਾ ਵੀ ਨਹੀਂ ਦਿੱਤਾ ਕਿ ਆ ਮੰਗ ਕਰਦੇ ਹੋ ਕਿ ਸ਼ਹੀਦ ਦਾ ਦਰਜਾ ਵੀ ਦਿੱਤਾ ਜਾਵੇ ਦੇਖੋ ਇਸ ਤਰ੍ਹਾਂ ਕਿ ਇਹ ਗੱਲ ਬਹੁਤ ਵਾਰੀ ਚੱਲੀ ਔਰ ਮੈਂ ਮੰਨ ਕੇ ਚੱਲਦਾ ਕਿ ਦਰਜਾ ਜਿਹੜਾ ਉਹ ਦੇਣਾ ਤਾਂ ਚਾਹੀਏ ਕੇਂਦਰ ਸਰਕਾਰ ਨੇ ਆ ਪਰ ਸ਼ਹੀਦ ਭਗਤ ਸਿੰਘ ਰਾਜਗੁਰੂ ਜੀ ਸੁਖਦੇਵ ਜੀ ਅਸ਼ੀ ਉਦਮ ਸਿੰਘ ਇਹ ਆਪਣੇ ਆਪ ਦੇ ਵਿੱਚ ਇੰਨੇ ਵੱਡੀਆਂ ਨਾਮ ਨੇ ਕਿ ਕੇਂਦਰ ਸਰਕਾਰ ਦੇ ਕਿਸੇ ਮਾਨਤਾ ਪੱਤਰ ਦੀ ਇਹਨਾਂ ਇਹਨਾਂ ਦੀ ਸ਼ਹਾਦਤ ਨੂੰ ਲੋੜ ਨਹੀਂ ਹੈਗੀ ਪਰ ਫਿਰ ਵੀ ਮੈਂ ਮੰਨ ਕੇ ਚੱਲਦਾ ਕਿ ਇਹਨਾਂ ਮਹਾਨ ਸ਼ਹੀਦਾਂ ਦੇ ਨਾਂ ਦੇ ਉੱਪਰ ਤਾਂ ਆਪਾਂ ਜਿੰਨਾ ਇਹਨਾਂ ਦੀ ਲੈਗੇਸੀ ਨੂੰ ਅੱਗੇ ਲੈ ਕੇ ਜਾ ਸਕਦੇ ਆ ਉਹਨਾਂ ਲਈ